ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ ਆਦਮਖੋਰ, ਭਾਗ ਬਾਰ੍ਹਵਾਂ। ਦੁੱਧ ਤੇ ਬੁੱਧ ਵਿਗੜਦਿਆਂ ਚਿਰ ਨਹੀਂ ਲੱਗਦਾ ਹੁੰਦਾ। ਇਹ ਕਹਾਵਤ ਸੱਚੀ ਹੈ, ਪਰ ਇਸ ਦਾ ਦੂਜਾ ਪਹਿਲੂ ਇਹ ਹੈ ਕਿ ਵਿਗੜੇ ਹੋਏ ਦੁੱਧ ਜਾਂ ਬੁੱਧ ਨੂੰ ਸੰਵਾਰਨ ਵਿੱਚ ਕਿੰਨਾ ਹੀ ਚਿਰ ਲੱਗਦਾ ਹੋਵੇਗਾ। ਇਸ ਦਾ ਜਵਾਬ ਸਾਨੂੰ ਸਰਦਾਰ ਠਾਕਰ ਸਿੰਘ ਦੀ ਜ਼ਬਾਨੀ ਵਿੱਚੋਂ ਲੱਭ ਪੈਂਦਾ ਹੈ, ਜਦੋਂ ਅਸੀਂ ਉਸ ਦੇ ਕਿਰਦਾਰ ਨੂੰ ਤੱਕਦੇ ਹਾਂ। ਬੀਤੀ ਰਾਤੀਂ ਉਹ ਅਮਰ ਕੌਰ ਦੇ ਮਕਾਨ 'ਤੇ ਜਦ ਪਹੁੰਚਿਆ ਸੀ ਤਾਂ ਪਸ਼ਚਾਤਾਪ ਦੇ ਸਾਥਣ ਸਾਬਣ ਨੇ ਉਸ ਦੀ ਮੈਲੀ ਆਤਮਾ ਨੂੰ ਕਾਫ਼ੀ ਹੰਧਾਲ ਦਿੱਤਾ ਸੀ ਤੇ ਅਮਰ ਕੌਰ ਦੇ ਨਿੱਘੇ ਵਰਤਾਓ ਨੇ ਜਿਸ ਵਿੱਚ ਹੋਰ ਵੀ ਨਿਖਾਰ ਲੈ ਆਂਦਾ ਸੀ। ਅਮਰ ਕੌਰ ਨੂੰ ਆਸ ਬੱਝ ਗਈ ਸੀ ਕਿ ਉਸ ਦਾ ਭਲਾ ਭੁੱਲਿਆ ਭਟਕਿਆ ਪਤੀ ਸੁਮਾਰਗ ਵੱਲ ਪਰਤ ਰਿਹਾ ਹੈ, ਪਰ ਕੀ ਉਸ ਦਾ ਇਹ ਕਿਆਸ ਸੱਚਾ ਸੀ? ਗਲੀ 'ਚੋਂ ਨਿਕਲਣ ਤੋਂ ਬਾਅਦ ਸਰਦਾਰ ਹੋਰੀਂ ਜਦ ਕਾਰ ਵਿੱਚ ਜਾ ਬੈਠੇ ਤਾਂ ਉਹਨਾਂ ਦੇ ਅੰਦਰ ਸਖ਼ਤ ਕਿਸਮ ਦੀ ਹਨੇਰੀ ਜਿਹੀ ਝੁੱਲ ਰਹੀ ਸੀ ਤੇ ਇਹ ਹਨੇਰੀ ਉਸ ਸਾਰੇ ਕੁਝ ਦੀ ਉਡਾਈ ਲੈ ਜਾ ਰਹੀ ਸੀ, ਜਿਹੜਾ ਦਿਲ ਅੰਦਰ ਲੈ ਕੇ ਸਰਦਾਰ ਹੋਰੀਂ ਅਮਰ ਕੌਰ ਪਾਸ ਆ ਗਏ ਸਨ। ਉਸ ਵੇਲੇ ਉਹਨਾਂ ਦੇ ਦਿਲ ਵਿੱਚ ਜਿਹੜੀ ਸਭ ਤੋਂ ਵੱਡੀ ਇੱਛਾ ਸੀ, ਉਹ ਇਹ ਕਿ ਅਮਰ ਕੌਰ ਇੱਕ ਬਹੁਤ ਉੱਚੇ ਚਾਲ-ਚਲਣ ਤੇ ਪਵਿੱਤਰ ਆਤਮਾ ਵਾਲੀ ਜ਼ਨਾਨੀ ਹੈ। ਉਹ ਜੇ ਕਦੀ ਆਪਣੇ ਉੱਚ ਗੁਣਾਂ ਦੀ ਮਦਦ ਨਾਲ ਚਿੰਤਾਮਣੀ ਨੂੰ ਸਮਝਾ-ਬੁਝਾ ਕੇ ਸੁਮਾਰਗ 'ਤੇ ਲੈ ਆਵੇ ਤਾਂ ਸਾਰਾ ਕੰਮ ਰਾਸ ਆ ਸਕਦਾ ਹੈ ਆਦਿ। ਪਰ ਜਿਉਂ ਹੀ ਉਹਨਾਂ ਦੀ ਨਜ਼ਰ ਸੁਲੋਚਨਾ ਉੱਤੇ ਪਈ ਕਿ ਸਭੋ ਕੁਝ ਉਲਟ-ਪੁਲਟ ਹੋ ਗਿਆ, ਜਾਂ ਇਉਂ ਸਮਝੋ ਕਿ ਸਭ ਕੁਝ ਭੁੱਲ ਗਿਆ। ਜੋ ਸੋਚਦੇ ਹੋਏ ਉਹ ਅਮਰ ਕੌਰ ਦੇ ਮਕਾਨ 'ਤੇ ਗਏ ਸਨ ਤਾਂ ਬਾਕੀ ਰਹਿ ਗਿਆ ਨਵਾਂ ਤੱਕਿਆ ਹੋਇਆ ਚਿਹਰਾ, ਜਿਸ ਜਿੰਨਾ ਸੋਹਣਾ ਚਿਹਰਾ ਸ਼ਾਇਦ ਇਸ ਤੋਂ ਪਹਿਲਾਂ ਉਹਨਾਂ ਦੀਆਂ ਅੱਖਾਂ ਨੇ ਸਾਵੇਂ ਕਦੀ ਨਹੀਂ ਸੀ ਦੇਖਿਆ ਹੋਇਆ। ਹੁਣੇ-ਹੁਣੇ ਉਹ ਅਮਰ ਕੌਰ ਨੂੰ ਕੋਠੀ ਮੁੜ ਆਉਣ ਲਈ ਰਜ਼ਾਮੰਦ ਕਰਕੇ ਮੁੜੇ ਸਨ ਤੇ ਉਹਨਾਂ ਦਿਲ ਨਾਲ ਠਾਣ ਲਈ ਸੀ ਕਿ ਕੱਲ੍ਹ ਜਾਂ ਹੱਦ ਪਰਸੋਂ ਤੀਕ ਉਹ ਉਸ ਦਾ ਨਿਵਾਸ ਬਦਲ ਦੇਣਗੇ। ਬੀਤੀ ਰਾਤੀਂ ਉਹ ਇਹੋ ਫ਼ੈਸਲਾ ਕਰਕੇ ਸੁੱਤੇ ਸਨ, ਪਰ ਸਵੇਰ ਦੇ ਸੂਰਜ ਦੀ ਪਹਿਲੀ ਕਿਰਨ ਨੇ ਹੀ ਉਹਨਾਂ ਦੀ ਇਹ ਤਜਵੀਜ਼ ਉਪੇਖਿਆ ਦੇ ਖਾਤੇ ਸੁੱਟ ਦਿੱਤੀ। ਕਾਰ ਜਦੋਂ ਕੋਠੀ ਦੇ ਨੇੜੇ ਪਹੁੰਚੀ ਤਾਂ ਸਰਦਾਰ ਹੋਰਾਂ ਦੇ ਖ਼ਿਆਲਾਂ ਦੀ ਵਿਚਾਰ ਲੜੀ ਟੁੱਟ ਗਈ। ਜਿਸ ਭਿਆਨਕ ਹੋਣੀ ਤੋਂ ਛੁਟਕਾਰਾ ਪਾਉਣ ਲਈ ਕੱਲ੍ਹ ਉਹ ਘਰੋਂ ਨਿਕਲੇ ਸਨ, ਉਹ ਜਿਉਂ ਦੀ ਤਿਉਂ ਮੌਜੂਦ ਸੀ। ਹੁਣ ਉਹਨਾਂ ਦੇ ਖ਼ਿਆਲਾਂ ਦਾ ਵਹਾਅ ਸੁਲੋਚਨਾ ਵੱਲੋਂ ਹਟ ਕੇ ਮੁੜ ਚਿੰਤਾਮਣੀ ਦੀ ਚਿੰਤਾ ਵਿੱਚ ਗੁੰਮ ਹੋਈ ਜਾ ਰਿਹਾ ਸੀ। ਉਹ ਸੋਚ ਰਹੇ ਸਨ, ਨਹੀਂ, ਇਹ ਇਲਾਜ ਬਿਲਕੁਲ ਥੋਥਾ ਹੈ। ਭਲਾ ਚਿੰਤਾਮਣੀ, ਜਿਹੜੀ ਇਸ ਵੇਲੇ ਜਿਵੇਂ ਦੋ ਖੁਰਾਟੇ ਦੇ ਅਸਰ ਹੇਠ ਆ ਕੇ ਭੂਤਰੀ ਹੋਈ ਹੈ, ਇਸ ਹਾਲਤ ਵਿੱਚ ਅਮਰ ਕੌਰ ਦੀ ਕੋਸ਼ਿਸ਼ ਦੀ ਸਾਰ ਸਕਦੀ ਹੈ?
ਇਸ ਮੁਸੀਬਤ ਤੋਂ ਛੁੱਟਣ ਲਈ ਕੋਈ ਹੋਰ ਹੀ ਰਸਤਾ ਅਖ਼ਤਿਆਰ ਕਰਨਾ ਪਵੇਗਾ। ਕਹਿੰਦੇ ਨੇ, ਨੇਕੀ ਨੇਕੀ ਨੂੰ ਜਨਮ ਦਿੰਦੀ ਹੈ ਤੇ ਬਦੀ ਬਦੀ ਨੂੰ। ਇਹ ਸ਼ਾਇਦ ਦੋਹਾਂ ਦੇ ਪ੍ਰਸੂਤ ਢੰਗ ਵਿੱਚ ਇੱਕ ਫ਼ਰਕ ਹੈ। ਨੇਕੀ ਜੇ ਨੇਕੀ ਨੂੰ ਜਨਮ ਦਿੰਦੀ ਹੈ ਤਾਂ ਸ਼ੇਰਨੀ ਦਾ ਰੂਪ ਬਣ ਕੇ, ਜਿਹੜੀ ਆਪਣੀ ਜ਼ਿੰਦਗੀ ਵਿੱਚ ਸਿਰਫ਼ ਇੱਕੋ ਬੱਚਾ ਜੰਮਦੀ ਹੈ। ਪਰ ਇਸ ਦੇ ਉਲਟ ਬਦੀ ਬਦੀ ਨੂੰ ਜਨਮ ਦਿੰਦੀ ਹੈ, ਸੂਰਨੀ ਵਾਂਗ, ਜਿਹੜੀ ਹਰ ਵੇਰੀ ਹੇੜਾਂ ਦੀਆਂ ਹੇੜਾਂ ਜੰਮ ਧਰਦੀ ਹੈ। ਏਦਾਂ ਹੀ ਇਸ ਵੇਲੇ ਠਾਕਰ ਸਿੰਘ ਦਾ ਪਾਪ ਪਾਪਾਂ ਨੂੰ ਜਨਮ ਦੇਈ ਚਲਾ ਜਾ ਰਿਹਾ ਸੀ, ਜਿਹੜੇ ਘੜੀ ਪਲ ਵਿੱਚ ਇੱਕ ਤੋਂ ਅਨੇਕ ਬਣ ਕੇ ਉਸ ਦੇ ਅੰਦਰ ਫੈਲਾਉ ਕਰੀ ਜਾਂਦੇ ਸਨ। ਸੁਲੋਚਨਾ ਵਰਗੇ ਚੁਲਬੁਲੇ ਪੰਛੀ ਨੂੰ ਕਿਹੜੇ ਢੰਗ ਨਾਲ ਫਸਾਇਆ ਜਾਵੇ ਤੇ ਫਸਾਉਣ ਤੋਂ ਬਾਅਦ ਕਿਵੇਂ ਉਸ ਨੂੰ ਪਰਚਾਇਆ ਜਾਵੇ ਆਦਿ ਸੋਚਾਂ ਸੋਚਣ ਦੇ ਨਾਲ ਉਹਨਾਂ ਦੇ ਦਿਮਾਗ਼ ਨੇ ਉਹਨਾਂ ਨੂੰ ਇਹ ਵੀ ਸੁਝਾਅ ਦਿੱਤਾ ਕਿ ਚਿੰਤਾਮਣੀ ਨੂੰ ਤੇ ਉਸ ਦੇ ਸਾਥੀਆਂ ਨੂੰ ਰਸਤੇ ਤੋਂ ਹਟਾਉਣ ਲਈ ਇੱਕ ਵਿਸ਼ੇਸ਼ ਢੰਗ ਵਰਤਣਾ ਠੀਕ ਰਹੇਗਾ। ਕਾਰ ਜਦ ਸੜਕ ਦਾ ਮੋੜ ਮੁੜ ਕੇ ਕੋਠੀ ਵੱਲ ਜਾਣ ਲੱਗੀ ਤਾਂ ਸਰਦਾਰ ਹੋਰਾਂ ਸ਼ੋਫ਼ਰ ਨੂੰ ਹੁਕਮ ਦਿੱਤਾ, "ਬਸੰਤ, ਕੋਠੀ ਵੱਲ ਨਹੀਂ, ਵਰਕਸ਼ਾਪ ਵੱਲ।" ਬਸੰਤ ਨੇ ਗੱਡੀ ਨੂੰ ਦੂਜੀ ਸੜਕ ਪਾ ਦਿੱਤਾ। ਕਾਰ ਨੂੰ ਰਫ਼ਤਾਰ ਅੱਗੇ ਖਲਿਆਰ ਕੇ ਤੇ ਮਕਾਨ ਮਾਲਕ ਨੂੰ ਉਤਾਰ ਕੇ ਜਦ ਬਸੰਤ ਗੱਡੀ ਨੂੰ ਮੋੜਨ ਲੱਗਾ ਤਾਂ ਸਰਦਾਰ ਹੋਰਾਂ ਉਸ ਨੂੰ ਆਪਣੇ ਮਗਰ ਆਉਣ ਦਾ ਇਸ਼ਾਰਾ ਕੀਤਾ। ਬਸੰਤ ਉਹਨਾਂ ਵਫ਼ਾਦਾਰਾਂ ਵਿੱਚੋਂ ਇੱਕ ਸੀ, ਜਿਹੜੇ ਆਪਣੇ ਮਾਲਕ ਦੇ ਇਸ਼ਾਰੇ ਉੱਤੇ ਜਾਨ ਲੜਾ ਦੇਣ ਵਿੱਚ ਫ਼ਖ਼ਰ ਸਮਝਦੇ ਨੇ। ਉਹ ਜ਼ਿਲ੍ਹਾ ਮੁਲਤਾਨ ਦਾ ਰਹਿਣ ਵਾਲਾ ਹੈ। ਪੂਰੇ ਪਠਾਨੀ ਸੁਭਾਅ ਤੇ ਅੱਤ ਦਰਜੇ ਦੀ ਹਿੰਸਕ ਤਬੀਅਤ ਦਾ ਮਾਲਕ ਹੈ। ਉਸ ਦੀਆਂ ਕੁੰਡੀਆਂ ਮੁੱਛਾਂ ਤੇ ਫੱਟੀਦਾਰ ਪਟਕੇ ਨੂੰ ਵੇਖ ਕੇ ਹੀ ਡਰ ਲੱਗਦਾ ਹੈ। ਉੱਚਾ ਲੰਮਾ ਤੇ ਚੁਸਤ-ਚਲਾਕ। ਹਰ ਵੇਲੇ ਉਸ ਦੀਆਂ ਗੱਲ੍ਹਾਂ ਵਿੱਚ ਪਾਨ ਤੇ ਬੁੱਲ੍ਹਾਂ ਵਿੱਚ ਸਿਗਰਟ ਰਹਿੰਦਾ ਹੈ। ਥੋੜ੍ਹਾ-ਬਹੁਤਾ ਪੜ੍ਹਿਆ-ਲਿਖਿਆ, ਪਰ ਚਰਬ ਜ਼ਬਾਨੀ ਤੇ ਹੁਨਰ ਵਿੱਚ ਖ਼ੂਬ ਤਾਕਤ ਹੈ। ਉਸ ਦੇ ਗੱਲਬਾਤੀ ਢੰਗ ਵਿੱਚ ਇਸ ਤਰ੍ਹਾਂ ਦਾ ਸਾਹਿਤਕ ਰੰਗ ਹੁੰਦਾ ਹੈ, ਜਿਸ ਦੇ ਅਮਲ ਨਾਲ ਹਰ ਕੋਈ ਪ੍ਰਭਾਵਿਤ ਹੋ ਜਾਵੇ। ਇੱਕ ਕਮਰੇ ਵਿੱਚ ਪਹੁੰਚ ਕੇ ਮੇਜ਼ ਦੇ ਆਹਮੋ-ਸਾਹਮਣੇ ਰੱਖੀਆਂ ਦੋਹਾਂ ਕੁਰਸੀਆਂ 'ਤੇ ਦੋਵੇਂ ਬੈਠ ਗਏ। "ਬਸੰਤ," ਸਰਦਾਰ ਹੋਰਾਂ ਉਸ ਵੱਲ ਭੇਦ-ਭਰੀ ਨਜ਼ਰੇ ਤੱਕ ਕੇ ਕਿਹਾ, "ਤੇਰੇ ਜ਼ੁੰਮੇ ਇੱਕ ਕੰਮ ਲਾਉਣਾ ਚਾਹੁੰਦਾ ਹਾਂ, ਕਰ ਸਕੇਂਗਾ?" "ਹਜ਼ੂਰ," ਹੱਥ ਜੋੜ ਕੇ ਬਸੰਤ ਬੋਲਿਆ, "ਗੋਲੀ ਕਿਸ ਦੀ ਤੇ ਗਹਿਣੇ ਕਿਸ ਦੇ, ਹੁਕਮ ਕਰੋ।" "ਵੇਖ ਬਸੰਤ," ਸਰਦਾਰ ਹੋਰੀਂ ਜ਼ੁਬਾਨ ਵਿੱਚ ਸ਼ਹਿਦ ਵਰਗਾ ਲਹਿਜ਼ਾ ਭਰ ਕੇ ਬੋਲੇ, "ਤੂੰ ਮੇਰਾ ਸਭ ਤੋਂ ਇਤਬਾਰੀ ਤੇ ਵਫ਼ਾਦਾਰ ਆਦਮੀ ਏਂ।" "ਅੰਨਦਾਤਾ, ਤੁਹਾਡੀਆਂ ਬਖ਼ਸ਼ਿਸ਼ਾਂ ਨੇ ਮੈਨੂੰ ਮਿੱਟੀ ਤੋਂ ਸੋਨਾ ਬਣਾ ਦਿੱਤਾ। ਹਜ਼ੂਰ ਦੇ ਇੱਕ ਘੜੀ ਦੇ ਅਹਿਸਾਨ ਨੂੰ ਸੱਤਾਂ ਜਨਮਾਂ ਵਿੱਚ ਵੀ ਨਹੀਂ ਉਤਾਰ ਸਕਦਾ। ਮੈਨੂੰ ਆਪਣਾ ਵਕਤ ਨਹੀਂ ਭੁੱਲਿਆ। ਰੋਜ਼ੀ ਦੀ ਤਲਾਸ਼ ਵਿੱਚ ਭਟਕਦਾ-ਭਟਕਦਾ ਜਦੋਂ ਉੱਕਾ ਹੀ ਮਾਯੂਸ ਹੋ ਗਿਆ ਸਾਂ ਤਾਂ ਇੱਕ ਦਿਨ ਅਫ਼ੀਮ ਖਾ ਲਈ ਸੀ, ਕਿਉਂਕਿ ਮੈਂ ਆਪਣੇ ਬੱਚਿਆਂ ਨੂੰ ਭੁੱਖ ਨਾਲ ਵਿਲਕਦਾ ਨਹੀਂ ਸਾਂ ਵੇਖ ਸਕਦਾ। ਸਾਰਾ ਕੁਝ ਆਪ ਨੂੰ ਦੱਸ ਹੀ ਚੁੱਕਾ ਹਾਂ। ਮੈਨੂੰ ਉਹ ਵੇਲਾ ਵੀ ਯਾਦ ਹੈ, ਜਦੋਂ ਬੇਹੋਸ਼ੀ ਦੀ ਹਾਲਤ ਵਿੱਚ ਮੈਨੂੰ ਹਸਪਤਾਲ ਪਹੁੰਚਾਇਆ ਗਿਆ ਸੀ। ਪਤਾ ਨਹੀਂ ਕਿਸ ਤਰ੍ਹਾਂ ਉੱਥੇ ਹਜ਼ੂਰ ਦੇ ਮੁਬਾਰਕ ਕਦਮ ਪਏ ਤੇ ਤੁਸੀਂ ਮੇਰੀ ਜਾਨ ਬਚਾਈ। ਨਿਰਾ ਮੇਰੀ ਹੀ ਜਾਨ ਤੁਸਾਂ ਨਹੀਂ ਬਚਾਈ, ਮੇਰੇ ਬਾਲ-ਬੱਚਿਆਂ ਦੀ ਵੀ। ਤੁਸਾਂ ਮੈਨੂੰ ਆਪਣੀ ਕਾਰ ਚਲਾਉਣ 'ਤੇ ਰੱਖ ਲਿਆ, ਕਿਉਂਕਿ ਮੈਂ ਡਰਾਈਵਰੀ ਤੋਂ ਬਿਨਾਂ ਕੁਝ ਨਹੀਂ ਸਾਂ ਜਾਣਦਾ। ਉਸ ਤੋਂ ਬਾਅਦ ਤੁਸਾਂ ਆਪਣੀ ਸ਼ਫ਼ਾਕਤ ਨਾਲ ਮੈਨੂੰ ਮਾਲਾਮਾਲ ਕਰ ਦਿੱਤਾ। ਅੱਜ ਤੁਹਾਡੀ ਨਜ਼ਰ-ਇਨਾਇਤ ਨਾਲ ਮੇਰੇ ਬੱਚੇ ਚੰਗੀ ਤੋਂ ਚੰਗੀ ਤਾਲੀਮ ਪਾ ਰਹੇ ਨੇ। ਮੇਰੇ ਘਰ ਵਿੱਚ ਦੋ ਮੱਝਾਂ ਲਵੇਰੀਆਂ ਨੇ। ਇਹ ਸਾਰਾ ਕੁਝ ਕਿਸਦੀ ਬਖ਼ਸ਼ਿਸ਼ ਹੈ?" ਸਰਦਾਰ ਹੋਰੀਂ ਉਸ ਦੀ ਲੰਮੀ ਗੱਲਬਾਤ ਦੇ ਵਿੱਚੋਂ ਹੀ ਬੋਲ ਪਏ, "ਮੇਰਾ ਨਹੀਂ ਬਸੰਤ, ਇਹ ਸਭ ਤੇਰੀ ਆਪਣੀ ਹਿੰਮਤ ਤੇ ਵਫ਼ਾਦਾਰੀ ਦਾ ਨਤੀਜਾ ਹੈ। ਮੂੰਹ 'ਤੇ ਵਡਿਆਈ ਕਰਨੀ ਮੈਨੂੰ ਚੰਗੀ ਨਹੀਂ ਲੱਗਦੀ। ਜਿਸ ਤਰ੍ਹਾਂ ਤੂੰ ਕਈ ਵਾਰੀ ਆਪਣੀ ਜਾਨ ਖ਼ਤਰੇ ਵਿੱਚ ਪਾ ਕੇ ਮੇਰੀ ਵਫ਼ਾ ਪਾਲੀ ਏ, ਇਹ ਕਿਸੇ ਵਿਰਲੇ ਦਾ ਕੰਮ ਸੀ। ਸਭ ਤੋਂ ਵੱਡੀ ਤੇਰੀ ਬਹਾਦਰੀ ਇਹ ਹੈ ਕਿ ਐਡੇ ਵੱਡੇ ਖ਼ਤਰਨਾਕ ਕੰਮਾਂ ਵਿੱਚ ਮੇਰੀ ਮਦਦ ਕਰਕੇ ਅੱਜ ਤੀਕ ਤੂੰ ਕਿਸੇ ਗੱਲ ਦਾ ਧੂੰਆਂ ਤੱਕ ਨਹੀਂ ਨਿਕਲਣ ਦਿੱਤਾ। ਮੈਨੂੰ ਤੇਰੀ ਜਵਾਂਮਰਦੀ ਤੇ ਵਫ਼ਾਦਾਰੀ ਉੱਤੇ ਨਾਜ਼ ਹੈ ਬਸੰਤ।" "ਅੰਨਦਾਤਾ, ਕਿਉਂ ਮੈਨੂੰ ਕੰਡਿਆਂ ਵਿੱਚੋਂ ਘੜੀਸਦੇ ਹੋ?" "ਅੱਛਾ ਬਸੰਤ, ਐਤਕੀਂ ਤੇਰੇ ਲਈ ਇੱਕ ਹੋਰ ਇਹੋ ਜਿਹਾ ਕੰਮ ਪੈਦਾ ਹੋ ਗਿਆ ਹੈ।" ਹਜ਼ੂਰ ਸਿਰਫ਼ ਅੱਖ ਦਾ ਇਸ਼ਾਰਾ ਕਰ ਦੇਣ, ਇਹ ਖ਼ਾਕਸਾਰ ਫਿਰ ਗੱਲ ਟੋਕੀ ਉਹਨਾਂ, "ਮੈਨੂੰ ਯਕੀਨ ਹੈ ਬਸੰਤ, ਕਿ ਤੂੰ ਜਿਸ ਤਰ੍ਹਾਂ ਪਹਿਲਾਂ ਹਰ ਇੱਕ ਕੰਮ ਨੂੰ ਸਰੰਜਾਮ ਦਿੰਦਾ ਆਇਆਂ, ਇਹ ਵੀ ਤੇਰੇ ਖੱਬੇ ਹੱਥ ਦਾ ਕੰਮ ਸਾਬਤ ਹੋਵੇਗਾ। ਅੱਛਾ ਇਹ ਦੱਸ, ਛੋਟੀ ਸਰਦਾਰਨੀ ਅੱਜ-ਕੱਲ੍ਹ ਸ਼ਾਮ ਨੂੰ ਸ਼ਾਮ ਦੀ ਸੈਰ ਨੂੰ ਕਿਹੜੇ ਪਾਸੇ ਜਾਂਦੀ ਹੁੰਦੀ ਹੈ ਕਾਰ ਵਿੱਚ ਬੈਠ ਕੇ?" "ਜਨਾਬ, ਸਤਲੁਜ ਵੱਲ।" "ਉਸ ਉਸ ਦੇ ਨਾਲ ਕੌਣ-ਕੌਣ ਹੁੰਦਾ?" "ਸਿਰਫ਼ ਮਾਤਾ ਜੀ।" "ਹੋਰ ਕੋਈ?" "ਨਹੀਂ, ਕਾਫ਼ੀ ਦਿਨਾਂ ਤੋਂ ਦੋਵੇਂ ਹੁੰਦੇ ਨੇ। ਕਦੇ-ਕਦਾਈਂ ਭਾਵੇਂ ਕੋਈ ਹੋਰ ਆ ਰਲੇ।" "ਅੱਛਾ, ਉਰੇ ਹੋ।" ਬਸੰਤ ਆਪਣਾ ਕੰਨ ਸਰਦਾਰ ਹੋਰਾਂ ਦੇ ਬੁੱਲ੍ਹਾਂ ਪਾਸ ਲੈ ਲਿਆ। ਸਰਦਾਰ ਹੋਰੀਂ ਕਾਫ਼ੀ ਚਿਰ ਤੱਕ ਘੁਸਰ-ਮੁਸਰ ਕਰਦੇ ਰਹੇ। ਜਦ ਕੰਨ ਤੇ ਬੁੱਲ੍ਹ ਵੇਖੇ ਹੋਏ ਵੱਖ ਹੋਏ ਤਾਂ ਬਸੰਤ ਦੇ ਚਿਹਰੇ ਉੱਤੇ ਡਰ ਜਿਹੇ ਦੀ ਹਵਾਈ ਫਿਰ ਰਹੀ ਸੀ, ਪਰ ਇਹ ਬਹੁਤਾ ਚਿਰ ਕਾਇਮ ਨਾ ਰਹੀ। ਉਸ ਨੇ ਆਪਣੇ ਆਪ ਨੂੰ ਮਜ਼ਬੂਤ ਕਰਦਿਆਂ ਪੁੱਛਿਆ, "ਕਦੋਂ ਜਨਾਬ?" "ਅੱਜ ਹੀ।" "ਅੱਜ ਕੀ ਵਾਰ ਹੈ?" ਸਰਦਾਰ ਹੋਰੀਂ ਜ਼ਰਾ ਕੁ ਸੋਚ ਕੇ ਬੋਲੇ, "ਅੱਜ ਹੈ ਸਨਿੱਚਰ, ਕੱਲ੍ਹ ਸਹੀ।" "ਪਰ ਨਹੀਂ, ਕੱਲ੍ਹ ਐਤਵਾਰ ਹੈ। ਕਈ ਸੈਲਾਨੀ ਉਸ ਪਾਸੇ ਜਾ ਨਿਕਲਦੇ ਹੋਣਗੇ, ਪਰਸੋਂ ਠੀਕ ਰਹੇਗਾ।"
ਬਹੁਤ ਅੱਛਾ ਜਨਾਬ, ਤਸੱਲੀ ਰੱਖੋ। ਸਭ ਕੁਝ ਜਨਾਬ ਦੇ ਹੁਕਮ ਮੁਤਾਬਕ ਹੋ ਜਾਵੇਗਾ। ਡਰ ਤਾਂ ਨਹੀਂ ਲੱਗਦਾ?" "ਡਰ?" ਬਸੰਤ ਡਟ ਕੇ ਬੋਲੇ, "ਜਨਾਬ ਦੇ ਇਹਨਾਂ ਕਦਮਾਂ ਦਾ ਸਦਕਾ ਇੱਕ ਚੁਟਕੀ ਦੀ ਢਿੱਲ ਵਿੱਚ ਹੋ ਜਾਵੇਗਾ ਸਾਰਾ ਕੁਝ। ਨਾਲੇ ਜਨਾਬ, ਡਰ ਤਾਂ ਉਸ ਨੂੰ ਲੱਗੇ ਜਿਸ ਲਈ ਇਹ ਕੰਮ ਨਵਾਂ ਹੋਵੇ। ਪਹਿਲਾਂ ਵੀ ਤਾਂ ਜਨਾਬ ਕਈ ਵਾਰੀ ਅਜ਼ਮਾ ਚੁੱਕੇ ਨੇ ਇਸ ਖਾਦਮ ਨੂੰ।" "ਸ਼ਾਬਾਸ਼, ਤੇਰਾ ਇਨਾਮ ਕੱਲ੍ਹ ਮਿਲ ਜਾਵੇਗਾ, ਪੰਜ ਹਜ਼ਾਰ।" "ਇਸ ਖੇਚਲ ਦੀ ਕੀ ਲੋੜ ਹੈ ਜਨਾਬ, ਅੱਗੇ ਵੀ ਤਾਂ ਜਨਾਬ ਦਾ ਹੀ ਦਿੱਤਾ ਖਾਂਦੇ ਆਂ।" "ਇਸੇ ਵਿੱਚ ਮੇਰੀ ਖੁਸ਼ੀ ਇਸੇ ਵਿੱਚ ਮੇਰੀ ਖੁਸ਼ੀ ਹੈ ਬਸੰਤ, ਜੋ ਹੁਕਮ ਜਨਾਬ ਦਾ।" ਧੰਨਵਾਦ।